ਬਹੁਤ ਬਹੁਤ ਧੰਨਵਾਦ ਕਰਦਾ ਤੇ ਬਾਕੀ ਜੋ ਕੱਲ ਵੀ ਸਦਨ ਦੇ ਵਿੱਚ ਤੇ ਬਾਹਰ ਪ੍ਰੈਸ ਨਾਲ ਵੀ ਤੇ ਅੱਜ ਵੀ ਮਾਈਨਿੰਗ ਬਾਰੇ ਗੱਲ ਕੀਤੀ ਗਈ ਹੈ ਕਿ ਇਲੀਗਲ ਮਾਈਨਿੰਗ ਹੋ ਰਹੀ ਹੈ ਸੋ ਉਸ ਦੇ ਸਬੰਧ ਦੇ ਵਿੱਚ ਮੈਂ ਅੱਜ ਵਿਧਾਨ ਸਭਾ ਦੇ ਵਿੱਚ ਵੀ ਗੱਲ ਦੱਸੀ ਹੈ ਕਿ ਕਿਸ ਤਰੀਕੇ ਦੇ ਨਾਲ ਫਾਰਡਸ਼ੀ ਢੰਗ ਦੇ ਨਾਲ ਅਸੀਂ ਮਾਈਨਿੰਗ ਦਾ ਕੰਮ ਹੈ ਡਿਪਾਰਟਮੈਂਟ ਸ਼ੁਰੂ ਤੋਂ ਕਰ ਰਹੇ ਹਾਂ ਸਟਾਰਟਿੰਗ ਦੇ ਵਿੱਚ ਜਦੋਂ ਸਰਕਾਰ ਬਣੀ ਤਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਅਸੀਂ ਫੈਸਲਾ ਕੀਤਾ ਕਿ 5.5 ਰੁਪਏ ਦੇ ਹਿਸਾਬ ਨਾਲ ਰੇਤਾ ਬਜਰੀ ਲੋਕਾਂ ਨੂੰ ਦੇਣਾ ਤੇ ਉਸ ਦੇ ਅਕੋਰਡਿੰਗਲੀ 5.5 ਰੁਪਏ ਰੇਤਾ ਪੀ ਐਮ ਸੀ ਜਿਹੜੀਆਂ ਸਾਈਟਸ ਅਸੀਂ ਖੋਲੀਆਂ ਉਹਨਾਂ ਸਾਈਟਸ ਦੇ ਉੱਤੇ ਹਜ਼ਾਰਾਂ ਲੋਕਾਂ ਨੂੰ ਜਿਦੇ ਵਿੱਚ ਲੇਬਰ ਵਾਲੇ ਟਰਾਲੀਆਂ ਵਾਲੇ ਕਿਸਾਨ ਉਹਨਾਂ ਹਜ਼ਾਰਾਂ ਲੋਕਾਂ ਨੂੰ ਰੋਜ਼ਗਾਰ ਮਿਲਿਆ ਜਿਹੜਾ ਪਹਿਲਾਂ ਕੁਝ ਠੇਕੇਦਾਰਾਂ ਨੂੰ ਮਿਲਦਾ ਸੀ ਕੋਈ ਸਭ ਬੜਾ ਉੱਚੀ ਬੋਲ ਬਾਤ ਨਹੀਂ ਕਰਦਾ ਉੱਚੀ ਬੋਲ ਸੋ ਉਹ ਸਕੀਮ ਕਿ ਅਸੀਂ ਕੀਤੀ ਉਹ ਸਕੀਮ ਦੇ ਤਹਿਤ ਲੋਕਾਂ ਨੂੰ ਲਾਭ ਹੋਇਆ ਸੋ ਉਸ ਤੋਂ ਬਾਅਦ ਅਸੀਂ ਜਿਹੜੀ ਹਰ ਇੱਕ ਸਾਈਡ ਦੀ ਉਹਦੀ ਆਪਸ਼ਨ ਹੈ ਜਿਹੜੀ ਬਿਲਕੁਲ ਟਰਾਂਸਪੇਰੈਂਟ ਢੰਗ ਦੇ ਨਾਲ ਦੀ ਆਪਸ਼ਨ ਕੀਤੀ ਅਤੇ ਗਵਰਨਮੈਂਟ ਨੇ ਗਵਰਨਮੈਂਟ ਦੇ ਖਜ਼ਾਨੇ ਦੇ ਵਿੱਚ ਵੱਡਾ ਅਮਾਉਂਟ ਹੈ ਜਿਹੜਾ ਉਹ ਡੀਸਰਟਿੰਗ ਤੋਂ ਹੋਲ ਇੱਥੇ ਖਜ਼ਾਨੇ ਦੇ ਵਿੱਚ ਜਮ੍ਹਾਂ ਹੋਇਆ ਤੇ ਅਸੀਂ ਫਲਾਈਂਗ ਸਕਾਡ ਬਣਾਏ ਜਿੱਥੇ ਵੀ ਕਿਤੇ ਇਲੀਗਲ ਮਾਈਨਿੰਗ ਦੀ ਸ਼ਿਕਾਇਤ ਮਿਲੀ ਉੱਥੇ ਬਹੁਤ ਲੋਕਾਂ ਦੇ ਐਫਆਈਆ ਰਾਂ ਕੀਤੀਆਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਅਸੀਂ ਜੁਰਮਾਨੇ ਵਸੂਲੇ ਨੇ ਸੋ ਮੇਰਾ ਕਹਿਣ ਤੋਂ ਭਾਵ ਕਿ ਅਸੀਂ ਹਰ ਤਰੀਕੇ ਦੇ ਨਾਲ ਲੀਗਲ ਮਾਈਨਿੰਗ ਫੌਨ ਦੇ ਤੇ ਇਲੀਗਲ ਮਾਈਨਿੰਗ ਦੇ ਉੱਤੇ ਅਸੀਂ ਸਿਕੰਜਾ ਕੱਸ ਕੇ ਰੱਖਿਆ ਤੇ ਜਿਹੜੇ ਜੁਰਮਾਨਿਆਂ ਦੀ ਗੱਲ ਸੀ ਪਿਛਲੀਆਂ ਸਰਕਾਰਾਂ ਵੇਲੇ ਜਿੱਥੇ 5 ਤੋਂ 10000 ਰੁਪਏ ਜੁਰਮਾਨਾ ਦੀ ਅਸੀਂ 50000 ਤੋਂ 2 ਲੱਖ ਰੁਪਏ ਤੱਕ ਉਹ ਜੁਰਮਾਨੇ ਦੀ ਰਕਮ ਹੈ ਜਿਹੜੀ ਉਹ ਵੀ ਅਸੀਂ ਵਧਾਈ ਤੇ ਹੁਣ ਜਿਹੜੀ ਇਹਨਾਂ ਨੇ ਗੱਲ ਕੀਤੀ ਸੀ ਕੱਲ ਸਦਨ ਦੇ ਵਿੱਚ ਕਿ ਬਨੋੜ ਦੇ ਨੇੜੇ ਇਲੀਗਲ ਮਾਈਨਿੰਗ ਹੋ ਰਹੀ ਹੈ ਤੋ ਮੈਂ ਅੱਜ ਦੱਸਿਆ ਕਿ ਪਹਿਲੀ ਗੱਲ ਤਾਂ ਉਥੇ ਇਲੀਗਲ ਮਾਈਨਿੰਗ ਨਹੀਂ ਉਹ ਡੀਸੇਲਟਿੰਗ ਦਾ ਕੇਸ ਸੀ ਉਸ ਡੀਸੇਲਟਿੰਗ ਦੇ ਲਈ ਅਸੀਂ ਬਕਾਇਦਾ ਤੌਰ ਤੇ ਉਹਦੇ ਟੈਂਡਰ ਲਾਏ ਪਹਿਲਾ ਟੈਂਡਰ ਅਸੀਂ 9 ਫਰਵਰੀ 2024 ਨੂੰ ਟੈਂਡਰ ਲਾਇਆ ਕੋਈ ਬਿਡਰ ਨਹੀਂ ਉਸ ਦੇ ਉੱਤੇ ਆਇਆ ਉਸ ਤੋਂ ਬਾਅਦ 1 3 24 ਨੂੰ ਓਪਨ ਕੀਤਾ ਫਿਰ 4 3 24 ਨੂੰ ਕੀਤਾ ਫਿਰ 11 3 24 ਨੂੰ ਅਸੀਂ ਓਪਨ ਕੀਤਾ ਕੋਈ ਬਿਡਰ ਨਹੀਂ ਆਇਆ ਉਸ ਤੋਂ ਬਾਅਦ 7524 ਨੂੰ ਜਿਹੜੇ ਬਿਡ ਆਏ 5 ਰੁਪਏ 25 ਪੈਸੇ ਪਰ ਕਿਊਬਿਕ ਟੁੱਟ ਦੇ ਹਿਸਾਬ ਨਾਲ ਅਸੀਂ ਉਹਨਾਂ ਦੀ ਆਕਸ਼ਨ ਕੀਤੀ ਤੇ ਅੱਜ ਤੱਕ 82 ਲੱਖ 99250 ਰੁਪਏ ਉਸ ਬਨੂੜ ਦੀ ਡੀ ਸਿਰਟਿੰਗ ਸਾਈਡ ਤੋਂ ਸਰਕਾਰ ਦੇ ਖਜ਼ਾਨੇ ਵਿੱਚ ਜਮ੍ਹਾਂ ਹੋ ਚੁੱਕੇ ਨੇ ਅਸਲ ਦੇ ਵਿੱਚ ਕੀ ਹੈ ਕਿ ਡੀ ਸਿਰਟਿੰਗ ਜਿਹਨੂੰ ਇਲੀਗਲ ਦੀ ਗੱਲ ਕਰਦੇ ਨੇ ਇਹਨਾਂ ਦੇ ਸਮੇਂ ਇਲੈਗਲਤੀ ਹੁਣ ਇਹਨਾਂ ਦੀ ਸਰਕਾਰ ਨੇ ਕੀ ਕੀਤਾ ਸੀ ਜਦੋਂ 2017 ਚ ਸਰਕਾਰ ਬਣੀ ਦੀ ਸਭ ਤੋਂ ਪਹਿਲਾਂ ਇਹਨਾਂ ਨੇ ਜੋ ਪਿਛਲੀ ਆਕਸ਼ਨ ਹੋਈ ਹੋਈ ਸੀ ਪਿਛਲੀਆਂ ਸਰਕਾਰਾਂ ਦੀ ਡੀਲ ਹੋਈ ਹੋਈ ਸੀ ਸਾਰੀ ਕੈਨਸਲ ਕਰਕੇ ਇਹਨਾਂ ਨੇ ਨਵੇਂ ਸਿਰੇ ਤੋਂ ਆਕਸ਼ਨ ਕੀਤੀ ਤੇ ਪੂਰੇ ਪੰਜਾਬ ਨੂੰ 7 ਬਲਾਕਾਂ ਦੇ ਵਿੱਚ ਵੰਡਤਾ ਜਿੱਥੇ ਮਾਈਨਿੰਗ ਦਾ ਸਾਈਟ ਸਨਿਤੀ ਉਹ ਵੀ ਵਿਚੇ ਕਰਦੀਆਂ ਸੋ 7 ਬਲਾਕਾਂ ਦੇ ਵਿੱਚ ਇਹਨਾਂ ਨੇ ਵੰਡ ਕੇ ਉਸ ਦੀ অপਸ਼ਨ ਕੀਤੀ ਤੇ 1.5 ਸਾਲ ਤੱਕ ਠੇਕੇਦਾਰ ਸਾਰੇ ਪੰਜਾਬ ਨੂੰ ਪਟਦੇ ਰਹੇ ਉਸ ਤੋਂ ਬਾਅਦ ਉਹਨਾਂ ਠੇਕੇਦਾਰਾਂ ਨੂੰ ਜਦੋਂ ਇਹਨਾਂ ਨੂੰ ਸਮਝ ਆਈ ਤਾਂ ਉਹਨਾਂ ਠੇਕੇਦਾਰਾਂ ਤੋਂ ਕੇਸ ਸੁਪਰੀਮ ਕੋਰਟ ਦੇ ਵਿੱਚ ਕਰਾਇਆ ਉੱਥੇ ਪੰਜਾਬ ਸਰਕਾਰ ਨੇ ਕੋਈ ਕੰਟੈਸਟ ਨਹੀਂ ਕੀਤਾ ਉਹਨਾਂ ਠੇਕੇਦਾਰਾਂ ਨੂੰ 18 ਕਰੋੜ ਰੁਪਇਆ ਵਾਪਸ ਕੀਤਾ ਤੇ ਉਸ ਤੋਂ ਠੇਕੇਦਾਰ ਫੇਰ ਕਹਿੰਦੇ ਕਿ ਸਾਡਾ ਤਾਂ ਮਾਲ ਨਹੀਂ ਪੂਰਾ ਹੋਇਆ ਤੋ ਉਹਨਾਂ ਦਾ ਮਾਲ ਪੂਰਾ ਕਰਨ ਦੇ ਲਈ ਇਹਨਾਂ ਨੇ ਡੀਸਰਟਿੰਗ ਸੀ ਜੋ ਉਹ ਡੀਸਰਟਿੰਗ ਨੂੰ ਕਾਨੂੰਨੀ ਰੂਪ ਦੇ ਕੇ ਅਰ ਕਿੱਡੇ ਹੈਰਾਨੀ ਦੀ ਗੱਲ ਕਿ ਡੀਸਰਟਿੰਗ ਦੇ ਲਈ ਇਹਨਾਂ ਨੇ ਉਸ ਦੇ ਵਿੱਚ ਬਕਾਇਦਾ ਕੈਬਨਟ ਨੋਟ ਲਿਆਂਦਾ ਕੈਬਨਟ ਨੋਟ ਦੇ ਵਿੱਚ ਇਹਨਾਂ ਨੇ ਮੈਂਸ਼ਨ ਕੀਤਾ ਇਹ ਜੇ ਡੀ ਸੈਲਟਿੰਗ ਅਸੀਂ ਕਰਦੇ ਆ ਤਾਂ ਸਰਕਾਰ ਦਾ 16748 ਕਰੋੜ ਰੁਪਇਆ ਲੱਗਦਾ ਤੇ ਅਸੀਂ ਠੇਕੇਦਾਰਾਂ ਨੂੰ ਕਹਿੰਦਾਂ ਨੇ ਆ ਉਹ ਡੀ ਸੈਲਟਿੰਗ ਕਰ ਲੈਣਗੇ ਹੁਣ ਦੇਖੋ ਕਿੱਡੀ ਹੈਰਾਨੀ ਦੀ ਗੱਲ ਆ ਵੀ ਜਿੱਤੇ ਸਰਕਾਰ ਦੇ ਤਾਂ ਪੈਸੇ ਲੱਗਦੇ ਆ ਸਰਕਾਰ ਤਾਂ ਡੀ ਸੈਲਟਿੰਗ ਕਰ ਨਹੀਂ ਰਹੀ ਤੇ ਠੇਕੇਦਾਰ ਕਿਉਂ ਕਰੂਗਾ ਠੇਕੇਦਾਰ ਨੂੰ ਜੇ ਕੋਈ ਫਾਇਦਾ ਹੋ ਤਾਂ ਹੀ ਕਰੂਗਾ ਆ ਠੇਕੇਦਾਰ ਕੌਣ ਹੋਏ ਜਿਨ੍ਹਾਂ ਨੂੰ ਇਹਨਾਂ ਨੇ ਮਾਈਨਿੰਗ ਦੇ ਠੇਕੇ ਦਿੱਤੇ ਹੋਏ ਉਹਨਾਂ ਨੂੰ ਡੀ ਸੈਲਟਿੰਗ ਕਰਤੀ ਸੋ ਇਹਨਾਂ ਨੂੰ ਲੀਗਲ ਤੇ ਇਲੀਗਲ ਦਾ ਫਰਕ ਹੀ ਪਤਾ ਨਹੀਂ ਸੀ ਕਿਉਂਕਿ ਸਾਰਾ ਪੰਜਾਬ ਹੀ ਇੱਕ ਪਾਸੇ ਕਰਤਾ ਸੀ ਸੋ ਜਿਹੜੇ ਲੋਕ ਬਿਨਾ ਕਿਸੇ ਲੌਜਿਕ ਤੋਂ ਕਿ ਮਾਈਨਿੰਗ ਹੋ ਰਹੀ ਹੈ ਮਾਈਨਿੰਗ ਹੋ ਰਹੀ ਹੈ ਇਲੀਗਲ ਮਾਈਨਿੰਗ ਹੋ ਰਹੀ ਹੈ ਕਿਸੇ ਲੌਜਿਕ ਦੇ ਨਾਲ ਦੱਸੋ ਜ਼ਿੰਮੇਵਾਰ ਤੁਸੀਂ ਹੋ ਤੇ ਸਾਨੂੰ ਕਹਿੰਦੇ ਇਲੀਗਲ ਮਾਈਨਿੰਗ ਹੋ ਰਹੀ ਹੈ ਜੇ ਕਿਤੇ ਇਲੀਗਲ ਮਾਈਨਿੰਗ ਹੁੰਦੀ ਹੈ ਅਸੀਂ ਉਸ ਤੇ ਬਕਾਇਦਾ ਐਕਸ਼ਨ ਲੈਂਦੇ ਹਾਂ ਅਸੀਂ ਐਕਸ਼ਨ ਲਵਾਵਾਂਗੇ ਸਰਕਾਰ ਦੀ ਜ਼ੀਰੋ ਟੋਲਰੈਂਸ ਪ੍ਰੋਪਰਸ਼ਨ ਦੇ ਉੱਤੇ ਹੈਗੀ ਐ ਭ੍ਰਿਸ਼ਟਾਚਾਰ ਦੇ ਉੱਤੇ ਹੈਗੀ ਐ ਅੱਜ ਬੇਨਤੀ ਕੀਤੀ ਐ ਮੈਂ ਸਾਰੇ ਸਰਦਾਰ ਪ੍ਰਗਟ ਸਿੰਘ ਉਹਨਾਂ ਨੇ ਕਿਹਾ ਅਸੀਂ ਨਾਲ ਚੱਲਣ ਨੂੰ ਤਿਆਰ ਆ ਤੁਹਾਡੇ ਅਸੀਂ ਉੱਥੇ ਜਾ ਕੇ ਦੇਖਾਂਗੇ ਕਿੱਥੇ ਇਲੀਗਲ ਮਾਈਨਿੰਗ ਹੋ ਰਹੀ ਐ ਜਿੱਥੇ ਵੀ ਕਿਤੇ ਸ਼ਿਕਾਇਤ ਮਿਲਦੀ ਐ ਅਸੀਂ ਸਾਰੇ ਵਿਰੋਧੀ ਧਿਰ ਵੀ ਅਸੀਂ ਵੀ ਸਾਰੇ ਪੰਜਾਬ ਸਰਪ ਦੇ ਲੋਕਾਂ ਦੇ ਪ੍ਰਤੀ ਜਵਾਬਦੇਹ ਆ ਸੋ ਬਜਾਏ ਦੂਸ਼ਣਵਾਦੀ ਦੇ ਬਿਨਾ ਕਿਸੇ ਲੌਜਿਕ ਤੋਂ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਜੇ ਕਿਤੇ ਗਲਤੀ ਹੁੰਦੀ ਐ ਸਾਨੂੰ ਦੱਸਣ ਅਸੀਂ ਉਹਨਾਂ ਦੇ ਨਾਲ ਖੜੇ ਆ ਤੇ ਪੰਜਾਬ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ ਕਿ ਅਸੀਂ ਲੋਕਾਂ ਨੂੰ ਸਸਤਾ ਰੇਤ ਤੇ ਸਸਤਾ ਬਜਰੀਆ ਜਿਹੜੇ ਮਹੀਆ ਕਰਾਉਣੀ ਹੈ। ਬੋਲ ਤੋਂ ਥੋੜਾ ਕਲੀਅਰ ਕਰ ਦਿਓ ਇਹ ਤੁਸੀਂ ਕਿਹੜੇ ਬਿਆਨ ਤੇ ਕਹਿ ਰਹੇ ਹੋ ਜਿਹੜੇ ਪ੍ਰਤਾਪ ਸਿੰਘ ਬਾਜਵਾ ਜੀ ਨੇ ਐਰੋਪਲਾਇਆ ਸੀਗਾ ਕਿ ਛਤਪੀੜ ਜ਼ੂ ਦੇ ਲਾਗੇ ਮਾਈਨਿੰਗ ਹੋ ਰਹੀ ਹੈ ਤੇ ਉੱਥੇ ਇੱਕ ਮੰਤਰੀ ਦੇ ਰਿਸ਼ਤੇਦਾਰ ਦਾ ਨਾਮ ਆ ਸਾਹਮਣੇ ਆ ਰਿਹਾ ਇਸੇ ਤਰੀਕੇ ਦਾ ਉਪਲਗਿਆ ਸੀ। ਉੱਥੇ ਕਹਿ ਰਹੇ ਹੋ ਜਾਂ ਫਿਰ ਵੱਖਰਾ ਚਲਾਇਆ ਸਬਜੈਕਟ ਹੈ ਉਸੇ ਕਰ ਮੈਂ ਦੋਨਾਂ ਤੇ ਕਹਿ ਰਿਹਾ ਜਿਹੜੀ ਬਨੂੜ ਦੀ ਗੱਲ ਕੀਤੀ ਹੈ ਮੈਂ ਬਨੂੜ ਦੀ ਗੱਲ ਤੇ ਦੱਸ ਰਿਹਾ ਕਿ ਬਨੂੜ ਦੀ ਜੋ ਜੋ ਬਨੋੜ ਦੀ ਡੀ ਸੈਟਿੰਗ ਦੀ ਗੱਲ ਉਹਨਾਂ ਨੇ ਕੀਤੀ ਹੈ ਉਹਦੇ ਅਸੀਂ 4 ਵਾਰ ਟੈਂਡਰ ਲਾਏ ਆ ਜਿਵੇਂ ਪਹਿਲਾਂ ਜ਼ਿਕਰ ਕੀਤਾ ਉਸ ਸਾਈਟ ਦਾ ਪਹਿਲਾ ਡੀ ਸੈਟਿੰਗ ਸਾਈਟ ਸੀ ਜਿਹੜੀ ਉਹ ਆਇਡੈਂਟੀਫਾਈ ਕੀਤੀ ਤੇ ਉਸ ਡੀ ਸੈਟਿੰਗ ਸਾਈਟ ਤੇ ਅਸੀਂ ਟੈਂਡਰ ਲਾਏ ਨੇ ਬਕਾਇਦਾ 4 ਵਾਰੀ ਚੌਥੀ ਵਾਰੀ ਬਿਡਰ ਆਏ ਤੇ ਉਹਨਾਂ ਬਿਡਰਾਂ ਨੂੰ ਉਹ ਸਾਈਟ ਅਲਾਰਟ ਕੀਤੇ ਤੇ 8291250 ਰੁਪਏ ਸਰਕਾਰ ਦੇ ਖਾਤੇ ਦੇ ਵਿੱਚ ਜਮ੍ਹਾਂ ਹੋਏ। ਕੋਈ ਸਭ ਜਿਹੜਾ ਪ੍ਰਤਾਪ ਸਿੰਘ ਬਾਜਵਾ ਨੂੰ ਅਰੋਪ ਲਾਇਆ ਗਿਆ ਸੀਗਾ ਇਹ ਕਿਹਾ ਗਿਆ ਕਿ ਚਤਪੀੜ ਜ਼ੂ ਦੇ ਲਾਗੇ ਮਾਈਨਿੰਗ ਹੋ ਰਹੀ ਹੈ। ਹੁਣ ਵੀ ਹੋ ਰਹੀ ਹੈ ਤਾਂ ਉਹ ਜਿਹੇ ਮੰਤਰੀ ਦੇ ਅਧਿਕਾਰੀਆਂ ਦਾ ਨਾਮ ਸ਼ਾਮਿਲ ਆ ਰਿਹਾ ਸਾਹਮਣੇ। ਉੱਥੇ ਉੱਥੇ ਕੁਝ ਇਨਵੈਸਟੀਗੇਸ਼ਨ ਕਰਾਉਂਗੀ ਕਿਉਂਕਿ ਅਮਰ ਅਰੋਣਾ ਜੀ ਵੀ ਕਹਿ ਚੁੱਕੇ ਨੇ ਕਿ ਇਸੇ ਤਰੀਕੇ ਦਾ ਕੋਈ ਗਵਨ ਨਹੀਂ ਹੁੰਦਾ ਬੰਦਾ। ਕੋਈ ਉੱਥੇ ਮਾਈਨਿੰਗ ਦੀ ਤਾਂ ਗੱਲੇ ਨਹੀਂ ਨਾ ਮਾਈਨਿੰਗ ਹੈ ਹੀ ਨਹੀਂ। ਉੱਥੇ ਓਨਲੀ ਰਿਵਰ ਦੇ ਵਿੱਚ ਜਦੋਂ ਰਿਵਰ ਦੇ ਵਿੱਚ ਗਾਧ ਇਕੱਠੀ ਹੋ ਜਾਂਦੀ ਹੈ ਉਹ ਡੀਸਰਟਿੰਗ ਹੈ ਤਾਂ ਮਾਈਨਿੰਗ ਤਾਂ ਤੇ ਹੈ ਹੀ ਨਹੀਂ ਉਹ ਡੀਸਰਟਿੰਗ ਦਾ ਬਕਾਇਦਾ ਟੈਂਡਰ ਹੋਇਆ ਹੋਇਆ ਸਰਕਾਰ ਦੇ ਖਜ਼ਾਨੇ ਦੇ ਵਿੱਚ ਪੈਸੇ ਜਮ੍ਹਾਂ ਹੋ ਰਹੇ ਨੇ ਸੋ ਇਸ ਕਰਕੇ ਉਹਦਾ ਤਾਂ ਕੁਝ ਮਤਲਬ ਵੀ ਨਹੀਂ ਰਹਿ ਜਾਂਦਾ ਸੋ ਮੇਰਾ ਮੈਂ ਇੱਕ ਬੇਨਤੀ ਕਰਦਾ ਤੁਹਾਡੇ ਸਾਰਿਆਂ ਦੇ ਰਾਹੇ ਕਿ ਜਿਵੇਂ ਕਿ ਸਾਰੇ ਅਸੀਂ ਜਵਾਬਦੇ ਹਾਂ ਜੇ ਕਿਤੇ ਗਲਤੀ ਕੋਈ ਨਜ਼ਰ ਆਵੇ ਸਾਨੂੰ ਦੱਸੋ ਅਸੀਂ ਲੋਕਾਂ ਦੇ ਲਈ ਅਸੀਂ ਉਸੇ ਤਰ੍ਹਾਂ ਕਰਨ ਨੂੰ ਵੀ ਤਿਆਰ ਹਾਂ ਜਿੱਥੇ ਕਿਤੇ ਨਜਾਇਜ਼ ਮਾਈਨਿੰਗ ਹੁੰਦੀ ਹੈ ਉੱਥੇ ਜੁਰਮਾਨੇ ਵੀ ਕੀਤੇ ਨੇ ਅਸੀਂ ਤੇ ਅਸੀਂ ਸਰਕਾਰ ਦਾ ਰੈਵਨਿਊ ਵਧਾਇਆ ਜਿਹੜੇ ਪਿਛਲੇ ਇਹਨਾਂ ਦੀ ਕਾਂਗਰਸ ਦੀ ਸਰਕਾਰ ਵੇਲੇ ਸੀ 5 ਸਾਲਾਂ ਦੇ ਵਿੱਚ 488 ਕਰੋੜ ਰੁਪਏ ਦਾ ਰੈਵਨਿਊ ਸੀ ਇਹਨਾਂ ਦਾ ਜਿਦੇ ਵਿੱਚੋਂ 18 ਕਰੋੜ ਇਹਨਾਂ ਨੇ ਵਾਪਸ ਕੀਤਾ ਤੇ 756 ਕਰੋੜ ਰੁਪਏ ਦਾ ਤਿੰਨ ਸਾਲਾਂ ਦੇ ਵਿੱਚ ਸੋ ਰੈਵਨਿਊ ਸਾਡਾ ਵਧ ਰਿਹਾ ਹੈ ਲੋਕਾਂ ਨੂੰ ਅਸੀਂ ਸਹੀ ਰੇਤ ਦੇ ਰਹੇ ਹਾਂ ਸੋ ਇੱਥੇ ਇਲੀਗਲ ਦੀ ਗੱਲ ਆਈ ਕਿੱਥੋਂ ਅੱਛਾ ਕੋਇਲ ਸਾਹਿਬ ਇਹ ਅੱਜ ਸਵੇ ਸੇ ਪੰਜਾਬ ਦੀ ਰਾਜਨੀਤੀ ਵਿੱਚ ਕਾਫੀ ਚਰਚਾ ਹੈ और आप जिम्मेवार मंत्री हैं पंजाब सरकार के आपसे जवाब चाहेंगे ये कहा जा रहा है कि अरविंद केजरीवाल संजीव अरोड़ा की जो राज्यसभा सीट है वहाँ पर इस्तीफा दिलवाकर खुद यहाँ से राज्यसभा जा सकते हैं इसमें कितनी सच्चाई है और क्या अगर वो आते हैं पंजाब से राज्यसभा का आप वेलकम करेंगे देखो ऐसी आज की तारीख में कोई किसी तरह की बात नहीं है ये टोटली अफवाहें हैं कोई कुछ कह रहा है कोई कुछ कह रहा है ये सब अफवाहें हैं हम सब अरविंद केजरीवाल जी के नेतृत्व में आम आदमी पार्टी पूरी तरह एकजुट होकर पंजाब के लोगों के लिए काम कर रही है अगर वो आते हैं राज्यसभा पंजाब से तो आप उसका वेलकम करेंगे ठीक है अगर आते है, तो हैं तो पंजाब ऐसा कुछ है ही नहीं आज की तारीख में तो जब कोई ऐसी बात ही नहीं है तो सवाल ही नहीं उठते इस बात इसकी डिटेल पहले किसने दे दी थी पहले अकाली सरकार पहले चौटाला साहब को दी गई थी किसने दी थी ये कहीं किसी बात को किसी नेता को कोई खतरे की बात होती है तो मैं समझता तो हूँ उसमें कौन सी बुरी बात होगी अच्छा सर की बात दिल्ली सी एम ऑफिस से जो डॉक्टर अंबेडकर की मूर्ति हटाई गई है उसको लेकर हरपाल चीमा साहब ने मांग की कि निंदा प्रस्ताव लाना चाहिए इसको आप मतलब ये निंदा प्रस्ताव लाएंगे मतलब क्या इसकी तैयारी बिल्कुल डॉक्टर बाबा साहब भीमराव अम्बेडकर जी संविधान के निर्माता और शहीद आजम भगत सिंह जिनकी वजह से आज हम सब लोग यहाँ खड़े हैं जिन्होंने शहादत दी हमारी सरकार ने सरदार भगवान सिंह मान ने पहले दिन फैसला किया था कि पूरे देश के पूरे प्रदेश के जितने भी ऑफिस हैं उनकी तस्वीरें लगेंगी वो लगी हुई थी आज उनकी तस्वीरें हटाना देश का कॉन्स्टिट्यूशन जो बाबा साहब ने लिखा पूरे दुनिया में इस बात की चर्चा है कि इससे बढ़िया कोई कॉन्स्टिट्यूशन है उनकी तस्वीरें हटाना ये मैं समझता हूँ बहुत ही गलत बात है जिसकी जितनी निंदा की जाए काम विधानसभा में भी ये बात रखी गई है और सभी लोगों ने एकजुट होकर इस बात की निंदा की वो एग्रीकल्चर पॉलिसी के खिलाफ जो सेंटर की पॉलिसी है उसके खिलाफ प्रस्ताव आ जाएगा उसके लिए क्या तैयारी है उसके बाद अभी चर्चा चलेगी देखेंगे जो भी सेंट्रल गवर्नमेंट हमसे जाते करने की कोशिश कर रही है हम उसके खिलाफ सब एकजुट हैं तगड़े होकर लड़ेंगे थैंक यू धन्यवाद